ਸਤਿ ਸ਼੍ਰੀ ਅਕਾਲ ਪੀਵੀ ਬੱਤੀ ਨਮਾਸ਼ਾਰ ਦੇਖ ਰਹੇ ਹੋ ਅਮਰੀਕਾ ਤੋਂ ਇੱਕ ਬਹੁਤ ਹੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਮ੍ਰਿਤਕ ਦੀ ਪਹਿਚਾਣ ਬਲਜੋਤ ਸਿੰਘ ਪੁੱਤਰ ਨਰਿੰਦਰ ਸਿੰਘ ਨਿਵਾਸੀ ਐਨ ਆਰ ਆਈ ਕਲੋਨੀ ਮਾਛੀਵਾੜਾ ਦੇ ਰੂਪ ਵਿੱਚ ਹੋਈ ਹੈ ਉਹ 2019 ਵਿੱਚ ਅਮਰੀਕਾ ਗਿਆ ਸੀ ਤੇ ਉੱਥੇ ਕੈਲੀਫੋਰਨੀਆ ਵਿੱਚ ਰਹਿ ਰਿਹਾ ਸੀ ਜਾਣਕਾਰੀ ਦੇ ਮੁਤਾਬਿਕ 24 ਸਾਲ ਦਾ ਬਲਜੋਤ ਸਿੰਘ ਅਮਰੀਕਾ ਵਿੱਚ ਟਰਾਲਾ ਡਰਾਈਵਰ ਦੀ ਨੌਕਰੀ ਕਰਦਾ ਸੀ ਤੇ ਟਰਾਲਾ ਚਲਾਉਂਦੇ ਸਮੇਂ ਇੱਕ ਦੁਰਘਟਨਾ ਵਿੱਚ ਉਸ ਦੀ ਮੌਤ ਹੋ ਗਈ ਦੱਸਦੀ ਹੈ ਕਿ 15 ਸਤੰਬਰ ਨੂੰ ਬਲਜੋਤ ਦਾ ਜਨਮ ਦਿਨ ਸੀ ਤੇ ਉਸ ਨੇ ਆਪਣੇ ਦੋਸਤਾਂ ਦੇ ਨਾਲ ਖੁਸ਼ੀ-ਖੁਸ਼ੀ ਆਪਣਾ ਜਨਮ ਦਿਨ ਮਨਾਇਆ ਸੀ ਪਰ ਕਿਸੇ ਨੇ ਵੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਕੁਝ ਦਿਨ ਬਾਅਦ ਹੀ ਉਸ ਦੀ ਮੌਤ ਦੀ ਖਬਰ ਵੀ ਸੁਣਨੀ ਪਵੇਗੀ ਇਹ ਖਬਰ ਸੁਣ ਕੇ ਪਰਿਵਾਰ ਤੇ ਪਿੰਡ ਵਿੱਚ ਸੋਗ ਦੀ ਲਹਿਰ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦਿਖਾਉਂਦੇ ਆ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ ਮੈਂ ਨਰਾਣਾ ਆ ਮਨਪ੍ਰੀਤ ਕਹਿੰਦੀ ਮਾਜੀ ਬਲਦੇਸ ਸਿੰਘ ਦਾ ਮਾਮਾ ਜੀ ਲੱਗਦਾ ਜੀ ਬਿਲਕੁਲ ਤੇ ਮੇਰਾ ਇੱਕ ਇੱਕ ਪਣਜਾ ਸੀ ਬਲਦੇਸ ਸਿੰਘ ਜੋ ਕਿ ਪਿਛਲੇ 19 2019 ਤੋਂ ਅਮਰੀਕਾ ਵਿੱਚ ਰਹਾਰਿਆ ਸੀ ਜੀ ਤੇ ਉੱਥੇ ਕੰਮਾਂ ਚ ਲੰਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮੀ ਤੇ ਉਹ ਬੱਚਾ ਸਟੂਡੈਂਟ ਹੋ ਗਿਆ ਤੇ ਆਈਪੀਓ ਵਿੱਚ ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ ਫਿਰ ਬਾਅਦ ਵਿੱਚ ਉਹਨੇ ਗੱਸੀ ਲਈ ਦੋ ਦੋ ਆਪਣੇ ਪੁਲਿਸ ਦਾ ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਧਲਾਣਾ ਕਰਦੇ ਆ ਵੀ ਤੇ ਇਸ ਤਰ੍ਹਾਂ ਕਰਕੇ ਪਾਣਾ ਬਸ ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਇਹਨੂੰ ਜੀ ਪੰਜ ਸਾਲ ਹੋ ਗਏ ਸੀ ਜੀ ਇਹਨੂੰ 2019 ਦੀ ਹੈ ਉਹ ਦੋ ਪਹਿਰਾ ਸੀ ਜੀ ਕੀ ਤੁਮ ਦੱਸੋਗੇ ਤੇ ਟ੍ਰੈਲਰ ਕਿ ਲੰਦਾ ਸੀ ਜੀ ਅੱਛਾ ਜੀ ਹਾਂ ਜੀ ਟ੍ਰੈਲਰ ਦੇ ਕਿ ਗਾਂਢੀ ਕੋ ਦੱਸਦੇ ਮੇਰਾ ਬਾਹਰ ਕੋ ਟਾਂਡ ਸਪੋਰਟ ਹੈ ਜੀ ਹਾਂ ਜੀ ਪਹਿਲਾ ਜਨਮ ਦਿਨ ਸੀ ਉਹਦਾ ਜੀ 15 ਜੂਨ ਜਿਹੜੀ ਪਿੱਛੇ ਲੰਘੀ ਹੋ ਜੀ 15 ਜੂਨ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਕੁਛ ਕੀਤਾ ਮੁੰਡਿਆਂ ਨਾਲ ਉਹਨੇ ਤੇ ਮਤਲਬ ਕੋਈ ਆਗਮਨੀ ਸੀ ਕੋਈ ਨਸ਼ਾ ਨਹੀਂ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਸੀ ਜੀ ਬੱਚਾ ਬੜਾ ਨੇਂਟੀ ਸੀਗਾ ਬੜਾ ਮਿਲਨਸਾਰ ਸੀਗਾ ਅਕੱਲਾ-ਕੱਲਾ ਸੀਗਾ ਜੀ ਕਿ ਇੱਕ ਭੈਣ ਸੀ ਆਸਟ੍ਰੇਲੀਆ ਤੇ ਜੀ مطلب بس آپ واپر گیا جی مرکے سے پتا پہ کھیتی باڑی کرتے تھے ماحوا بھی ہاؤس وائف نے اٹھ گیڑتے ہی مکمل ساخت بگوت مان جیوں منگ کرتے ہیں ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਐ ਨਿੱਕ ਕੋਈ ਨਾ ਕੋਈ ਖਬਰ ਕੈਨੇਡਾ ਤੋਂ ਕੋਈ ਮਰਦਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਐ ਫਲਾਂਗੀ ਤਾਂ ਤੇ ਬੱਚਾ ਕੋਈ ਉਤਾਲਾ ਉਲਟ ਗਿਆ ਕੁਛ ਹੋ ਗਿਆ ਤੇ ਉਹ ਸੋ ਮਰ ਗਿਆ ਤੇ ਉਹ ਤੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਕੀ ਕੰਮ ਦੇ ਤੇ ਜਾਣ ਤੇ ਸਾਡੇ ਬੱਚੇ ਨਿਬਾਰ ਜਾਂਦੀ ਲੋੜ ਨਹੀਂ ਹੋ ਇਹੇ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾ ਜੋ ਇਹ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਜੋ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਵਸਨੀਕ ਕੋਈ ਨਾ ਦੇ ਰਿਹਾ ਗਿਜਾਰ ਦਿੱਤਾ ਜਾਵੇ। ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ। ਕਿਉਂਕਿ ਇਰਾਨਾ ਵੀ ਪਰਨਾਮ ਸਿੰਘ ਸਾਹਿਬ ਦਾ ਕਾਉਂਸਲ ਮੈਂਚੂਰ। ਅਹ 10 ਤੋਂ 3 ਨੰਬਰ ਦੇ ਕਿੰਨਾ ਵਜੇ 23 ਕੁ ਬਜਰੀ ਦੀ। ਗੱਲ ਇਹ ਹੈ ਜੀ ਪਿਛਲੇ ਗਰੀਬਨ 10-15 ਸਾਲ ਤੋਂ ਇਹ ਪਰਿਵਾਰ ਮਾਸੀ ਵਾਲੇ ਰਹ ਰਹੇ ਸੀ। ਪਹਿਲਾਂ ਤਨੂਬ ਪਿੰਡ ਲਾਕਪਿੰਡ ਸੀਗਾ। ਤੂਰ ਉੱਥੇ ਰਹਿੰਦੇ ਸੀ। ਬਹੁਤ ਸਾਲ ਤੋਂ ਤੇ ਦੁਰਸਤ ਪਰਵਾਸ ਸੀਗਾ ਜੀ ਇੱਕੋ ਇੱਕ ਬੇਟਾ ਸੀ ਸਦਾ ਲਾਲਿੰਦਰ ਸਿੰਘ ਜੀ ਦਾ ਬੜੀ ਚਾਮਾ ਨਾਲ ਜੀ ਨੇ ਪੜਾਇਆ ਲਖਾਇਆ ਬੱਚਿਆਂ ਵੀ ਜਿੱਦ ਦੇ ਨਾਲ ਮਾਪੇ ਪਾਰ ਜਾਂਦੇ ਨੇ 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਜੇ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਘੇਟਾ ਤਕਰੀਬਨ ਪਿਛਲੇ 3 ਸਾਲ ਤੋਂ ਫੇਰ ਟਰਾਲਾ ਚਲਾ ਰਿਹਾ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਯਾਰ ਅਸਲ ਵਿੱਚ 10:00 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈੱਥ ਹੋ ਗਈ ਆ ਇਹ ਸੁਣ ਕੇ ਮਤਲੋਤਾ ਪਤਨੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਆ ਇਹ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੁਣੀਆਂ ਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ ਕਦੇ ਕੋਈ ਵੀ ਮਾਪੇ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ موسیقی جی. سرکار بھی کے بھی کوشش کرنی چاہیے کوئی یہ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਲੋਕ ਨਹੀਂ ਮਿਲਣਗੇ ਬਾਹਰਲੇ ਬੰਦਿਆਂ ਨੂੰ ਕੋਈ 30% ਤੋਂ ਕੋਈ ਇਹ ਦੇਣੀ ਹੀ ਪੈ ਜੇਗਾ ਦਿਓ ਜੇ ਇਥੇ ਨਾਲ ਰਜਗੋਰ ਮਿਲੇ ਤਾਂ ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਵੀ ਤੋਂ ਨੌਕਰੀ ਇਹ ਸਰਕਾਰ ਦੇ ਰਹੀ